ਪਾਵਨ ਦਰਬਾਰ ਦੇ ਅੰਦਰ ਜੁੜ ਬੈਠੇ ਗੁਰੂ ਪਿਆਰ ਵਾਲੇ ਗੁਰੂ ਸਵਾਰੇ ਸਤਸੰਗੀ ਜਨੋ, ਅੱਜ ਅਸੀਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਤਿਗੁਰੂ ਪਾਤਸ਼ਾਹ ਜੀ ਦੀ ਮੁਬਾਰਕ ਰਸਨਾ ਦੇ ਵਿੱਚੋਂ ਉਚਾਰਨ ਪਵਿੱਤਰ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਕਥਾ ਜਿਹੜੀ ਹੈ ਉਹ ਵਿਚਾਰ ਆਰੰਭ ਕਰ ਰਹੇ ਹਾਂ। ਜੇਕਰ ਗੁਰਮੁਖੋ ਆਪਾਂ ਇੰਜ ਕਹਿ ਲਈਏ ਵੀ ਨਿਤਨੇਮ ਦੀਆਂ ਬਾਣੀਆਂ ਤੋਂ ਬਾਅਦ ਸਭ ਤੋਂ ਵੱਧ ਪੜ੍ਹੀ ਜਾਣ ਵਾਲੀ ਬਾਣੀ ਹੈ ਤੇ ਉਹ ਸੁਖਮਨੀ ਸਾਹਿਬ ਹੈ। ਤੋ ਇਹਦੀ ਜਿਹੜੀ ਵਿਚਾਰ ਹੈ ਉਹ ਅੱਜ ਆਪਾਂ ਆਰੰਭ ਕਰ ਰਹੇ ਹਾਂ ਜੀ। ਸੁਖਮਨੀ ਸਾਹਿਬ ਦੀ ਜਿਹੜੀ ਬਾਣੀ ਹੈ ਇਹਦੀਆਂ ਚੌਵੀ ਅਸ਼ਟਪਦੀਆਂ ਨੇ, ਚੌਵੀ ਗੁਰਮੁਖੋਂ ਨਾਲ ਸ਼ਲੋਕ ਨੇ। ਹਰ ਇੱਕ ਅਸ਼ਟਪਦੀ ਜਿਹੜੀ ਹੈ ਉਹਦੀਆਂ ਅੱਠ ਅੱਠ ਪੌੜੀਆਂ ਨੇ ਤੇ ਹਰ ਇੱਕ ਪੌੜੀ ਜਿਹੜੀ ਹੈ ਉਹ ਦਸ ਪੰਕਤੀਆਂ ਦੀ ਹੈ। ਤੋ ਇਹ ਕਹਿ ਲਓ ਵੀ ਇਹ ਬੜੀ ਤਰਤੀਬ ਦੇ ਨਾਲ ਗੁਰੂ ਪਾਤਸ਼ਾਹ ਜੀ ਨੇ ਇਸ ਬਾਣੀ ਦੀ ਰਚਨਾ ਕੀਤੀ ਹੈ। ਥੋੜ੍ਹਾ ਜਿਹਾ ਸੁਖਮਨੀ ਸਾਹਿਬ ਦੀ ਰਚਨਾ ਦੇ ਇਤਿਹਾਸ ਨੂੰ ਆਪਾਂ ਸਮਝੀਏ ਪਹਿਲਾਂ। ਜਿਹੜੀ ਇਹ ਸੁਖਮਨੀ ਸਾਹਿਬ ਦੀ ਬਾਣੀ ਹੈ ਨਾ, ਇਤਿਹਾਸਕਾਰ ਗੁਰਮੁਖੋ ਇਸ ਗੱਲ ਨੂੰ ਮੰਨਦੇ ਨੇ ਵੀ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ramsarSahib ਦੀ ਧਰਤੀ ਦੇ ਉੱਪਰ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕਰਦੇ ਨੇ ਨਾ, ਸੁਖਮਨੀ ਸਾਹਿਬ ਦੀ ਬਾਣੀ ਉਸ ਸਮੇਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਜਿਹੜੀ ਸੀ ਉਹ ਉਚਾਰਨ ਕੀਤੀ। ਤੇ ਜਿਹੜੀ ਇਹ ਬਾਣੀ ਹੈ ਇਹ ਸਤਿਗੁਰੂ ਪਾਤਸ਼ਾਹ ਜੀ ਨੇ ਇਹ ਕਹਿ ਲਓ ਵੀ ਇੱਕੋ ਲਗਾਤਾਰ ਪਾਤਸ਼ਾਹ ਜੀ ਨੇ ਇੱਕੋ ਹੀ ਸਮੇਂ ਦੇ ਵਿੱਚ ਇਹ ਉਚਾਰਨ ਕਰ ਦਿੱਤੀ ਸਾਰੀ ਬਾਣੀ। ਜਦੋਂ ਅਸੀਂ ਗੁਰਪ੍ਰਤਾਪ ਸੂਰਜ ਗ੍ਰੰਥ ਪੜ੍ਹਦੇ ਹਾਂ ਤੇ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਜ਼ਿਕਰ ਆਉਂਦਾ ਹੈ ਕਿ ਇੱਕ ਦਿਨ ਜਦੋਂ ਧੰਨ ਗੁਰੂ ਅਰਜਨ, ਕਿਉਂਕਿ ਇਹ ਇਹ ਤਾਂ ਆਪਾਂ ਸਾਰੇ ਜਾਣਦੇ ਹਾਂ ਵੀ ਜਦੋਂ ਗੁਰੂ ਅਰਜਨ ਸਾਹਿਬ ਪਾਤਸ਼ਾਹ ramsarSahib ਦੀ ਧਰਤੀ ਦੇ ਉੱਪਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕਰਦੇ ਨੇ, ਉਸ ਸਮੇਂ ਗੁਰੂ ਪਾਤਸ਼ਾਹ ਦਿਨ ਨੂੰ ਵੀ ਤੇ ਰਾਤ ਨੂੰ ਵੀ ਟਿਕਾਣਾ ramsarSahib ਹੀ ਕਰਦੇ ਸੀ।
ਜਿੰਨਾ ਸਮਾਂ ਗੁਰਮੁਖੋ ਬਾਣੀ ਦੀ ਸੰਪਾਦਨਾ ਹੁੰਦੀ ਰਹੀ, ਗੁਰੂ ਅਰਜਨ ਦੇਵ ਪਾਤਸ਼ਾਹ ਕਦੇ ਵੀ ਆਪਣੇ ਘਰ ਨਹੀਂ ਗਏ। ਉੱਥੇ ਹੀ ਟਿਕਾਣਾ ramsarSahib ਪਾਤਸ਼ਾਹ ਨੇ ਆਪਣਾ ਟਿਕਾਣਾ ਪੱਕਾ ਕੀਤਾ ਹੋਇਆ ਸੀ ਔਰ ਆਮ ਜਿਹੜੀਆਂ ਸੰਗਤਾਂ ਸਨ ਉਹਨਾਂ ਦਾ ਉਧਰਲੇ ਪਾਸੇ ਜਾਣਾ ਵੀ ਮਨ੍ਹਾ ਸੀ, ਕਿਉਂਕਿ ਇਹ ਇਸ ਕਾਰਜ ਦੇ ਲਈ ਬੜੀ ਇਕਾਗਰਤਾ ਦੀ ਲੋੜ ਸੀ। ਇਸ ਕਰਕੇ ਤੋ ਇਤਿਹਾਸਕਾਰ ਕਹਿੰਦੇ ਨੇ ਵੀ ਇੱਕ ਦਿਨ ਅੰਮ੍ਰਿਤ ਵੇਲੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਇਸ਼ਨਾਨ ਕੀਤਾ, ਚੌਂਕੜਾ ਮਾਰ ਕੇ ਉੱਤਰ ਤੇ ਪੂਰਬ ਦੇ ਦਿਸ਼ਾ ਦੇ ਵੱਲ ਪਾਤਸ਼ਾਹ ਨੇ ਆਪਣਾ ਮੁਖ ਕੀਤਾ। ਪਾਤਸ਼ਾਹ ਬੈਠੇ ਤੇ ਕੋਲ ਭਾਈ ਗੁਰਦਾਸ ਸਾਹਿਬ ਬੈਠੇ ਨੇ। ਭਾਈ ਗੁਰਦਾਸ ਸਾਹਿਬ ਜੀ ਨੇ ਕੁਝ ਜਿਹੜੀਆਂ ਜਿਹੜੇ ਬੇਨਤੀਆਂ ਨੇ ਨਾ, ਉਹ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੂੰ ਕੀਤੀਆਂ। ਉਹ ਬੇਨਤੀਆਂ ਨੇ ਜਿਹੜੀਆਂ ਉਹ ਭਾਈ ਸੰਤੋਖ ਸਿੰਘ ਚੂੜਾਮਣੀ ਨੇ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖੀਆਂ ਹੋਈਆਂ ਨੇ। ਥੋੜ੍ਹਾ ਜਿਹਾ ਆਪਾਂ ਉਹਨਾਂ ਨੂੰ ਚੇਤੇ ਕਰਦੇ ਹਾਂ। ਤੋ ਇਤਿਹਾਸਕਾਰ ਲਿਖਦਾ ਵੀ ਜਦੋਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਦੇ ਸਾਹਮਣੇ ਭਾਈ ਗੁਰਦਾਸ ਸਾਹਿਬ ਨੇ ਬਚਨ ਕੀਤੇ, ਗਰਭ ਬਿਖੈ ਦੁੱਖ ਗਿਣੇ ਨਾ ਜਾਹੀ। ਹੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ, ਜਦੋਂ ਇਹ ਮਨੁੱਖ ਜਿਹੜਾ ਹੈ ਉਹ ਮਾਂ ਆਪਣੀ ਮਾਂ ਦੇ ਗਰਭ ਦੇ ਵਿੱਚ ਹੁੰਦਾ ਤੇ ਉਦੋਂ ਤੋਂ ਹੀ ਇਹਦੇ ਦੁੱਖ ਸ਼ੁਰੂ ਹੋ ਜਾਂਦੇ ਹੈ। ਤੇ ਪਾਤਸ਼ਾਹ ਇੰਨੇ ਦੁੱਖ ਹੈ ਮਾਂ ਦੇ ਗਰਭ ਦੇ ਵਿੱਚ ਕਿ ਪਾਤਸ਼ਾਹ ਗਿਣਤੀ ਕੋਈ ਨਹੀਂ ਹੋ ਸਕਦੀ। ਗਰਭ ਬਿਖੈ ਦੁੱਖ ਗਿਣੇ ਨਾ ਜਾਹੀ, ਬਿਸਟਾ ਮੂਤਰ ਮਿਲਿਓ ਬਸ ਤਾਹੀ। ਇਹ ਗੰਦਗੀ ਦੇ ਵਿੱਚ ਰਹਿੰਦਾ ਮਾਂ ਦੇ ਪੇਟ ਵਿੱਚ, ਬਿਸਟਾ ਮੂਤਰ ਦੇ ਵਿੱਚ ਰਹਿੰਦਾ। ਜਬ ਨਿਕਸਤ ਪੁਨ ਜੋਨੀ ਦੁਆਰਾ, ਸਤਿਗੁਰੂ ਪਾਤਸ਼ਾਹ ਜਦੋਂ ਇਹ ਮਾਂ ਦੇ ਪੇਟ ਵਿੱਚੋਂ ਬਾਹਰ ਆਉਂਦਾ, ਪਾਤਸ਼ਾਹ ਫਿਰ ਇਹ ਜਨਮ ਮਰਨ ਚ ਪੈ ਜਾਂਦਾ, ਜੋਨੀ ਜਨਮ ਤੇ ਮਰਨ। ਛਿਦਰ ਛੋਟ ਦੁੱਖ ਲਹਿਤ ਅਪਾਰਾ। ਪਾਤਸ਼ਾਹ ਜਦੋਂ ਇਹ ਮਾਂ ਦੇ ਪੇਟ ਵਿੱਚੋਂ ਬਾਹਰ ਆਇਆ ਤੇ ਪਾਤਸ਼ਾਹ ਫਿਰ ਦੁਬਾਰਾ ਇਹਨੂੰ ਫਿਰ ਦੁੱਖ ਚੁੰਬੜ ਕੇ ਦੁੱਖ ਦੁੱਖ ਬਾਹਰ ਦੇ ਲੱਗ ਗਏ। ਫਿਰ ਇਹਨੂੰ ਦੁੱਖ, ਪਹਿਲਾਂ ਦੁੱਖ ਮਾਂ ਦੇ ਗਰਭ ਦੇ ਅੰਦਰ ਸੀ, ਜਦੋਂ ਇਹ ਮਾਂ ਦੇ ਦੁੱਖ ਪਾਤਸ਼ਾਹ ਮਾਂ ਦੇ ਪੇਟ ਵਿੱਚੋਂ ਬੰਦਾ ਬਾਹਰ ਆਇਆ ਤੇ ਇਹਨੂੰ ਦੁੱਖ ਫਿਰ ਬਾਹਰ ਦੇ ਲੱਗ ਗਏ। ਜਿਹਨੂੰ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਨੇ ਵੀ ਕਿਹਾ, ਪਾਤਸ਼ਾਹ ਕਹਿੰਦੇ ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ। ਇੱਕ ਮਾਂ ਦੇ ਪੇਟ ਵਿੱਚ ਅੱਗ ਸੀ, ਉਸ ਅੱਗ ਤੋਂ ਬਾਹਰ ਆਇਆ ਤੇ ਬਾਹਰ ਮਾਇਆ ਦੀ ਅੱਗ ਲੱਗ ਗਈ ਇਹਨੂੰ। ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਇੱਕੋ ਜਿਹੀ, ਮਾਇਆ ਤੇ ਅੱਗ ਭਾਈ ਇੱਕੋ ਜਿਹੀ ਹੈ। ਸਰੀ ਅੱਗ ਬਾਅਦ ਸਰੀਰ ਨੂੰ ਸਾੜਦੀ ਹੈ, ਮਾਇਆ ਬੰਦੇ ਦੇ ਅੰਦਰ ਨੂੰ ਸਾੜਦੀ ਹੈ।
ਤੂੰ ਗਰਭ ਵਿਖੈ ਦੁੱਖ ਗਿਨੇ ਨਾ ਜਾਹੀ, ਬਿਸਟਾ ਮੂਤਰ ਮਿਲਿਓ ਬਸ ਤਾਹੀ। ਜਬ ਨਿਕਸਤ ਪੁਨ ਜੋਨੀ ਦੁਆਰਾ, ਛਿਦਰ ਛੋਟ ਦੁਖ ਲਹਿਤ ਅਪਾਰਾ, ਇਮ ਜਨਮੈ ਤਨ ਪਾਏ ਬਿਹੋਰੀ। ਹੇ ਗੁਰੂ ਅਰਜਨ ਸਾਹਿਬ ਜੀ, ਇਸ ਤਰ੍ਹਾਂ ਦੇ ਨਾਲ ਇਹ ਸਰੀਰ ਨੂੰ ਪ੍ਰਾਪਤ ਕਰਦਾ ਹੈ। ਮਰੈ ਫੇਰ ਕਰ ਕਰ ਅਗ ਘੋਰੀ। ਤੇ ਪਾਤਸ਼ਾਹ ਅਗ ਘੋਰ ਦਾ ਅਰਥ ਹੁੰਦਾ ਵੱਡੇ ਵੱਡੇ ਪਾਪ ਕਰਕੇ ਪਾਤਸ਼ਾਹ ਫਿਰ ਮਰ ਜਾਂਦਾ ਹੈ। ਦੁੱਖ ਵਿੱਚੋਂ ਜੰਮਿਆ, ਦੁੱਖ ਹੀ ਭੋਗੇ ਤੇ ਪਾਪ ਕਰਦਿਆਂ ਪਾਤਸ਼ਾਹ ਫਿਰ ਮਰ ਗਿਆ। ਮਰੈ ਫੇਰ ਕਰ ਕਰ ਅਗ ਘੋਰੀ, ਤਨਕ ਮਾਤਰ ਸੰਕਟ ਏਕ ਹੈ। ਪਾਤਸ਼ਾਹ ਮੈਂ ਤੇ ਬੜੇ ਥੋੜੇ ਜਿਹੇ ਸੰਕਟ ਕਹੇ ਨੇ ਇਹਦੇ। ਭਾਈ ਗੁਰਦਾਸ ਸਾਹਿਬ ਕਹਿੰਦੇ ਪਾਤਸ਼ਾਹ ਮੈਂ ਤੇ ਬਿਲਕੁਲ ਥੋੜੇ ਜਿਹੇ ਕਣਕ ਕਿਣਕਾ ਮਾਤਰ ਇਹਦੇ ਦੁੱਖ ਕਹੇ ਨੇ, ਗਿਣੇ ਨਾ ਜਾਹੇ ਕੇਤਕ ਇਹ ਲਹੈ। ਨਹੀਂ ਤੇ ਪਾਤਸ਼ਾਹ ਬੰਦੇ ਦੇ ਜਿੰਨੇ ਦੁੱਖ ਤੇ ਪਾਪ ਨੇ ਗਿਣਤੀ ਨਹੀਂ ਹੋ ਸਕਦੀ, ਇੰਨੇ ਭੋਗਦਾ ਇਹ। ਪਾਤਸ਼ਾਹ ਕਹਿੰਦੇ ਭਾਈ ਗੁਰਦਾਸ ਸਾਹਿਬ ਕਹਿਣਾ ਕੀ ਚਾਹੁੰਦੇ ਹੋ? ਫਿਰ ਹੱਥ ਜੋੜ ਬੇਨਤੀ ਕੀਤੀ, ਜਾਂ ਤੇ ਰਚੈ ਏਕ ਅਸ ਬਾਣੀ। ਪਾਤਸ਼ਾਹ ਕੋਈ ਐਸੀ ਬਾਣੀ ਦੀ ਰਚਨਾ ਕਰੋ, ਨਿਤ ਜਿਸ ਪਠਤ ਹੋਤ ਅਗਹਾਨੀ। ਪਾਤਸ਼ਾਹ ਸਿੱਖ ਨਿਤ ਹਰ ਇੱਕ ਸਿੱਖ ਪੜ੍ਹ ਸਕੇ ਰੋਜ਼ਾਨਾ। ਹਰ ਇੱਕ ਸਿੱਖ ਦਾ ਕੀ ਅਰਥ ਹੈ? ਅਨਪੜ੍ਹ ਤੋਂ ਅਨਪੜ੍ਹ ਵੀ। ਪਾਤਸ਼ਾਹ ਇੱਕ ਐਸੀ ਰਚਨਾ ਕਰੋ ਬਾਣੀ ਦੀ ਜਿਸ ਬਾਣੀ ਨੂੰ ਅਨਪੜ੍ਹ ਤੋਂ ਅਨਪੜ੍ਹ ਬੰਦਾ ਵੀ ਸੁਣੇ ਤੇ ਹਿਰਦੇ 'ਚ ਵਸ ਜਾਏ। ਉਹ ਬਾਣੀ ਰਚੋ ਪਾਤਸ਼ਾਹ ਜਿਹੜੀ ਹਰ ਇੱਕ ਸਿੱਖ ਨੂੰ ਪੜ੍ਹਨੀ ਸੌਖਿਆਂ ਹੋਵੇ। ਨਿਤ ਜਿਸ ਪੜ੍ਹਤ ਹੋਤ ਅਗਹਾਨੀ ਤੇ ਪਾਪ ਨਾਸ਼ ਹੋ ਜਾਣ। ਹਿਰਦੈ ਬਸਾਏ ਕਮਾਵੈ ਜੋਈ। ਪਾਤਸ਼ਾਹ ਉਸ ਬਾਣੀ ਨੂੰ ਜੋ ਕੋਈ ਕਮਾਵੇ ਤੇ ਹਿਰਦੇ 'ਚ ਵਸਾਵੇ, ਬਹੁਰ ਨਾ ਜਨਮ ਮਰਨ ਤਿਸ ਹੋਈ। ਪਾਤਸ਼ਾਹ ਉਹਦਾ ਜਨਮ ਤੇ ਮਰਨ ਕੱਟਿਆ ਜਾਏ, ਕੋਈ ਐਸੀ ਬਾਣੀ ਦੀ ਰਚਨਾ ਕਰੋ। ਇਤੇ ਆਦਿਕ ਬਹੁ ਬਾਕ ਬਿਲਾਸੀ। ਫਿਰ ਕਹਿੰਦੇ ਭਾਈ ਗੁਰਦਾਸ ਸਾਹਿਬ ਨੇ ਇਦਾਂ ਦੇ ਹੋਰ ਵੀ ਜਿਹੜੇ ਬਚਨ ਸਨ ਉਹ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਕਹੇ। ਉਪਕਾਰੀ ਗੁਰ ਕੀਨੇ ਪ੍ਰਕਾਸ਼ੇ, ਪ੍ਰਕਾਸ਼ ਦਾ ਅਰਥ ਹੈ ਕਿਰਪਾ। ਫਿਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਕਿਰਪਾ ਕੀਤੀ। ਇਤਨੇ ਮੈਂ ਪ੍ਰਭਾਤ ਹੋਏ ਆਈ, ਕਹਿਣ ਲੱਗੇ ਇੰਨੇ ਨੂੰ ਅੰਮ੍ਰਿਤ ਵੇਲਾ ਹੋ ਗਿਆ। ਗੱਲਾਂ ਕਰਦਿਆਂ ਕਰਦਿਆਂ ਨਾ ਅੰਮ੍ਰਿਤ ਵੇਲੇ ਦਾ ਸਮਾਂ ਹੋ ਗਿਆ। ਭਇਓ ਪ੍ਰਕਾਸ਼ ਚਿਰੀ ਚਹੁਕਾਈ, ਕਹਿਣ ਲੱਗੇ ਚਾਰੇ ਪਾਸੇ ਪ੍ਰਕਾਸ਼ ਹੋਣ ਲੱਗਾ ਤੇ ਚਿੜੀਆਂ ਸੀ ਜਿਹੜੀਆਂ ਉਹ ਚਹਿਕਣ ਲੱਗੀਆਂ। ਅੰਮ੍ਰਿਤ ਵੇਲਾ ਹੋ ਗਿਆ ਦਾ ਭਾਵ। ਫਿਰ ਕੀ? ਰਾਮ ਸਾਰ ਈਸ਼ਾਨ ਦਿਸ਼, ਈਸ਼ਾਨ ਕਹਿੰਦੇ ਨੇ ਉੱਤਰ ਪੂਰਬ ਦਿਸ਼ਾ ਨੂੰ, ਬੈਠੇ ਗੁਰ ਕਿਰਪਾਲ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਚੌਂਕੜਾ ਮਾਰ ਕੇ ਬੈਠੇ ਤੇ ਕੀ ਕਰਦੇ ਨੇ ਬੈਠ ਕੇ? ਰਚਣ ਲੱਗੇ ਤਬ ਸੁਖਮਨੀ। ਫਿਰ ਪਾਤਸ਼ਾਹ ramsarSahib ਦੀ ਧਰਤੀ ਦੇ ਉੱਤੇ ਬੈਠ ਕੇ ਭਾਈ ਗੁਰਦਾਸ ਸਾਹਿਬ ਜੀ ਦੇ ਬਚਨਾਂ ਨੂੰ, ਬੇਨਤੀ ਨੂੰ ਮੰਨਦਿਆਂ ਹੋਇਆਂ ਸਤਿਗੁਰੂ ਪਾਤਸ਼ਾਹ ਫਿਰ ਸੁਖਮਨੀ ਸਾਹਿਬ ਦੀ ਰਚਨਾ ਕਰਦੇ ਹਨ। ਰਚਣ ਲੱਗੇ ਤਬ ਸੁਖਮਨੀ ਦੇ ਸੁਖ ਕਰਤ ਨਿਹਾਲ। ਪਾਤਸ਼ਾਹ ਸੰਸ ਭਾਈ ਗੁਰਦਾਸ ਸੰਤੋਖ ਸਿੰਘ ਕਹਿੰਦੇ ਨੇ, ਕਹਿਣ ਲੱਗੇ ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਸੁਖਮਨੀ ਸਾਹਿਬ ਦੀ ਰਚਨਾ ਕਰਨ ਲੱਗੇ। ਉਹ ਬਾਣੀ ਰਚਨਾ ਕਰਦੇ ਨੇ ਜਿਸ ਬਾਣੀ ਨੂੰ ਪੜ੍ਹ ਕੇ ਦੁਨੀਆ ਦੇ ਲੋਕਾਂ ਨੂੰ ਸੁੱਖ ਮਿਲਣੇ ਨੇ, ਆਨੰਦ ਮਿਲਣਾ ਹੈ, ਨਿਹਾਲ ਹੋਣਾ ਹੈ ਜੀਵਨ ਨੇ। ਤੋ ਕਹਿਣ ਦਾ ਭਾਵ ਗੁਰਮੁਖੋ ਕਿ ਜਿਹੜੇ ਸਾਡੇ ਇਤਿਹਾਸਕ ਸਰੋਤ ਨੇ ਉਹ ਇਸ ਗੱਲ ਦੀ ਗਵਾਹੀ ਭਰਦੇ ਨੇ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਜਿਹੜੀ ਸੁਖਮਨੀ ਸਾਹਿਬ ਦੀ ਬਾਣੀ ਹੈ, ਇਹ ਬਾਣੀ ਪਾਤਸ਼ਾਹ ਨੇ ramsarSahib ਦੀ ਧਰਤੀ ਦੇ ਉੱਤੇ ਉਚਾਰਨ ਕੀਤੀ। ਭਾਈ ਗੁਰਦਾਸ ਸਾਹਿਬ ਜੀ ਨੇ ਬੇਨਤੀ ਕੀਤੀ ਤੇ ਫਿਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਇਸ ਬਾਣੀ ਦੀ ਰਚਨਾ ਕੀਤੀ ਹੈ। ਕਿਉਂਕਿ ਇਹ ਇਹ ਸੀ ਬਾਣੀ ਦਾ ਇਤਿਹਾਸ। ਉਸ ਤੋਂ ਅੱਗੇ ਚੱਲੀਏ ਸੁਖਮਨੀ। ਕਈ ਐਸੇ ਜਿਹੜੇ ਚਿੰਤਕ ਨੇ ਜਾਂ ਸਿੱਖ ਫਿਲਾਸਫਰ ਨੇ, ਉਹ ਲਿਖਦੇ ਨੇ ਵੀ ਦੁਨੀਆ ਦੇ ਉੱਤੇ ਦੋ ਮਣੀਆਂ ਬੜੀਆਂ ਪ੍ਰਸਿੱਧ ਸਨ, ਇੱਕ ਨਾਗਮਣੀ, ਇੱਕ ਚਿੰਤਾਮਣੀ। ਦੋ ਮਣੀਆਂ ਬੜੀਆਂ ਪ੍ਰਸਿੱਧ ਸੀ। ਕਹਿੰਦੇ ਸਨ ਨਾਗ ਦੇ ਜਿਹੜਾ ਸਿਰ ਹੁੰਦਾ ਨਾ, ਕੋਈ ਕੋਈ ਵਿਸ਼ੇਸ਼ ਨਾਗ ਹੁੰਦਾ ਹੈ, ਤਾਂ ਇਹ ਪ੍ਰਚਲਿਤ ਹੀ ਹੈ ਕਿ ਦੇਖੀ ਤਾਂ ਕਿਸੇ ਨੇ ਹੈ ਨਹੀਂ ਅੱਜ ਤੱਕ, ਕਿ ਕੇਵਲ ਇੱਕ ਰਵਾਇਤ ਹੈ ਕਿ ਨਾਗ ਦੇ ਸਿਰ ਦੇ ਵਿੱਚ ਕੋਈ ਵਿਸ਼ੇਸ਼ ਨਾਗ ਹੁੰਦਾ, ਉਹਦੇ ਸਿਰ ਵਿੱਚ ਇੱਕ ਮਣੀ ਹੁੰਦੀ ਹੈ। ਜੇ ਉਹ ਮਣੀ ਬੰਦੇ ਨੂੰ ਪ੍ਰਾਪਤ ਹੋ ਜਾਏ ਤੇ ਪੂਰੀ ਸ੍ਰਿਸ਼ਟੀ ਦਾ ਰਾਜਾ ਬਣ ਜਾਂਦਾ ਮਨੁੱਖ, ਨਾਗਮਣੀ ਜੇਕਰ ਉਹਦੇ ਕੋਲੇ ਹੋਵੇ ਤਾਂ। ਦੂਜਾ ਕਹਿੰਦੇ ਇੱਕ ਚਿੰਤਾਮਣੀ ਹੈ, ਜਿਸ ਬੰਦੇ ਕੋਲੇ ਚਿੰਤਾ ਦੀ ਮਣੀ ਹੋਵੇ ਉਹਦੀਆਂ ਸਾਰੀਆਂ ਚਿੰਤਾਵਾਂ ਦੂਰ ਹੋ ਜਾਂਦੀਆਂ ਨੇ। ਇੱਕ ਮਣੀ ਹੈ, ਉਹ ਮਣੀ ਮਿਲ ਜਾਏ ਤੇ ਚਿੰਤਾਵਾਂ ਦੂਰ ਹੋ ਜਾਂਦੀਆਂ ਨੇ। ਗੁਰੂ ਅਰਜਨ ਸਾਹਿਬ ਨੇ ਕਿਹਾ ਅਸੀਂ ਸੁੱਖ ਕਿਉਂ? ਕਿਉਂਕਿ ਭਾਵੇਂ ਇੱਛਾ ਨਾਗਮਣੀ ਦੀ ਹੈ, ਭਾਵੇਂ ਇੱਛਾ ਚਿੰਤਾਮਣੀ ਦੀ ਹੈ, ਪਰ ਉਹਦੇ ਪਿੱਛੇ ਮਕਸਦ ਇੱਕੋ ਆ, ਮੈਨੂੰ ਸੁੱਖ ਮਿਲ ਜਾਏ। ਹੈ ਤਾਂ ਗੁਰਮੁਖੋ ਇੱਕੋ ਹੀ ਨਾ। ਮੈਂ ਕਹਿੰਦਾ ਹੁੰਦਾ ਬੰਦਾ ਚੋਰੀ ਵੀ ਕਰਦਾ ਨਾ, ਠੱਗੀ ਵੀ ਕਰਦਾ, ਬੇਈਮਾਨੀ ਵੀ ਕਰਦਾ, ਮਕਸਦ ਇਹੀ ਹੈ ਵੀ ਸੁਖੀ ਹੋ ਜਾਵਾਂ, ਸੁੱਖ ਮਿਲ ਜਾਏ, ਇਹੀ ਹੁੰਦਾ। ਇਸੇ ਤਰ੍ਹਾਂ ਦੇ ਨਾਲ ਭਾਵੇਂ ਚਿੰਤਾਮਣੀ ਦੀ ਇੱਛਾ ਹੈ, ਭਾਵੇਂ ਨਾਗਮਣੀ ਦੀ ਇੱਛਾ ਹੈ, ਪਰ ਮਕਸਦ ਕੀ ਹੈ? ਉਹਦੇ ਪਿੱਛੇ ਮੈਨੂੰ ਸੁੱਖ ਮਿਲ ਜਾਏ। ਯਤਨ ਬਹੁਤ ਸੁੱਖ ਕੇ ਕੀਏ। ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਕਿਹਾ ਭਾਈ ਇੱਕ ਬਾਣੀ ਰਚਾਂਗੇ, ਸੁਖਮਨੀ ਰੱਖਿਆ ਗੁਰਮੁਖੋ ਨਾਮ।
ਤੇ ਜਦੋਂ ਸਿੱਖਾਂ ਨੇ ਪੁੱਛਿਆ, ਪਾਤਸ਼ਾਹ ਇਹ ਸੁਖਮਨੀ ਹੈ ਕੀ? ਸਮਝੋ ਨਾ, ਸੁਖਮਨੀ ਹੈ ਕੀ? ਗੁਰਮੁਖੋ, ਸੁਖਮਨੀ ਕੇਵਲ ਇੱਕ ਬਾਣੀ ਨਹੀਂ ਹੈ। ਸੁਖਮਨੀ ਕੇਵਲ ਇੱਕ ਬਾਣੀ ਦਾ ਨਾਮ ਨਹੀਂ ਹੈ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਇਹ ਰਹਾਉ ਦੀ ਪੰਕਤੀ ਹੈ ਨਾ, ਇਹ ਰਹਾਉ ਦੀ ਪੰਕਤੀ ਹੈ। ਪਾਤਸ਼ਾਹ ਕਹਿੰਦੇ ਸੁਖਮਨੀ ਕੀ ਹੈ? ਆਤਮਿਕ ਅੰਮ੍ਰਿਤ ਹੁੰਦਾ, ਆਤਮਿਕ ਸੁਖ, ਅੰਮ੍ਰਿਤਾ ਸੁਖ, ਸੁੱਖਾਂ ਨੂੰ ਦੇਣ ਵਾਲੀ ਅੰਮ੍ਰਿਤਮਈ ਜਿਹੜੀ ਇਹ ਸੁਖਮਨੀ ਹੈ, ਇਹ ਕੀ ਹੈ? ਪਾਤਸ਼ਾਹ ਕਹਿੰਦੇ ਅੰਮ੍ਰਿਤ ਪ੍ਰਭ ਨਾਮ, ਭਾਈ ਪਰਮੇਸ਼ਰ ਦਾ ਨਾਮ ਹੀ ਉਹ ਅੰਮ੍ਰਿਤ ਹੈ, ਸੁੱਖਾਂ ਨੂੰ ਦੇਣ ਵਾਲੀ ਸੁਖਮਨੀ ਹੈ, ਜਿਹਦੇ ਵਿੱਚੋਂ ਸੁੱਖ ਮਿਲਦੇ ਨੇ, ਉਹ ਹੈ ਪ੍ਰਭੂ ਦਾ ਨਾਮ, ਪਰਮੇਸ਼ਰ ਦਾ ਨਾਮ। ਤੋ ਗੁਰਮੁਖੋ, ਪ੍ਰਭੂ ਦੇ ਨਾਮ ਨੂੰ, ਪਰਮੇਸ਼ਰ ਦੇ ਨਾਮ ਨੂੰ ਸਤਿਗੁਰੂ ਪਾਤਸ਼ਾਹ ਨੇ ਸੁਖਮਨੀ ਕਿਹਾ। ਔਰ ਨਾਲ ਇਹ ਵੀ ਕਿਹਾ, ਪਾਤਸ਼ਾਹ ਕਹਿੰਦੇ ਭਾਈ ਗਰੰਟੀ ਥੋੜਾ ਕੋਈ, ਨਾਗਮਣੀ ਮਿਲ ਜਾਏ ਕੋਈ ਗਰੰਟੀ ਥੋੜਾ ਰਾਜਾ ਬਣੀ ਜਾਏ, ਚਿੰਤਾਮਣੀ ਮਿਲ ਜਾਏ ਗਰੰਟੀ ਥੋੜਾ ਕੋਈ, ਸੁੱਖ ਮਿਲੀ ਚਿੰਤਾ ਮਿਟੀ ਜਾਣ। ਪਰ ਪਾਤਸ਼ਾਹ ਕਹਿੰਦੇ ਭਾਈ ਸਿੱਖੋ, ਜਿਹੜਾ ਪਰਮੇਸ਼ਰ ਦਾ ਨਾਮ ਹੈ ਉਹ ਐਸੀ ਸੁਖਮਨੀ ਹੈ ਜਿਹਦੇ ਵਿੱਚੋਂ ਇਹ ਗੱਲ ਪੱਕੀ ਆ ਵੀ ਪ੍ਰਭੂ ਦੇ ਨਾਮ ਵਿੱਚੋਂ ਸੁੱਖ ਹੀ ਨਿਕਲਣੇ ਨੇ, ਚਿੰਤਾਵਾਂ ਮਿਟਾ ਦੇਵੇਗੀ। ਕੌਣ? ਇਹ ਪ੍ਰਭੂ ਦੇ ਨਾਮ ਦੀ ਸੁਖਮਨੀ। ਇਸ ਕਰਕੇ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਗੁਰਮੁਖੋ, ਇਸ ਬਾਣੀ ਦਾ ਨਾਮ ਵੀ ਸੁਖਮਨੀ ਰੱਖਿਆ। ਔਰ ਇੱਕ ਘਟਨਾ ਹੋਰ ਹੈ ਇਤਿਹਾਸ ਦੀ। ਗੁਰੂ ਅਰਜਨ ਸਾਹਿਬ ਪਾਤਸ਼ਾਹ ਦਾ ਇੱਕ ਸਿੱਖ ਸੀ ਗੁਰਮੁਖੋ ਦਿੱਲੀ ਦੀ ਧਰਤੀ ਤੇ, ਕਿਉਂਕਿ ਅੱਜ ਆਰੰਭਤਾ ਆਪਾਂ ਸੁਖਮਨੀ ਸਾਹਿਬ ਦੀ ਕਰਨੀ ਹੈ, ਮੈਂ ਤਾਂ ਇਹ ਬੇਨਤੀਆਂ ਤੁਹਾਨੂੰ ਕਰਨ ਲੱਗਾ। ਦਿੱਲੀ ਦੀ ਧਰਤੀ ਦੇ ਉੱਤੇ ਰਹਿੰਦਾ ਤੇ ਤੁਰਿਆ ਜਾਂਦਾ। ਇੱਕ ਜਹਾਂਗੀਰ ਬਾਦਸ਼ਾਹ ਦਾ ਜਿਹੜੀਆਂ ਬੇਗਮਾਂ ਸੀ ਨਾ ਗੁਰਮੁਖੋ, ਉਹਨਾਂ ਬੇਗਮਾਂ ਦਾ ਸ਼ਾਹੀ ਵੈਦ ਸੀ ਵਜੀਰ ਖਾਨ। ਇੱਕ ਤਾਂ ਵਜੀਰ ਖਾਨ ਵਜੀਦਾ ਹੋਇਆ ਨਾ ਸਰਹੰਦ ਵਾਲਾ, ਉਹ ਨਹੀਂ, ਇਹ ਬਾਦਸ਼ਾਹ ਜਹਾਂਗੀਰ ਦੀਆਂ ਬੇਗਮਾਂ ਦਾ ਸ਼ਾਹੀ ਵੈਦ ਹੈ ਵਜੀਰ ਖਾਨ। ਇਹਨੂੰ ਜਲੋਧਰ ਦਾ ਰੋਗ ਹੋ ਗਿਆ, ਇਹ ਇੱਦਾਂ ਦਾ ਕੋਈ ਰੋਗ ਹੋ ਗਿਆ ਇਹਨੂੰ ਵੀ ਇਹਦੇ ਪੇਟ ਵਿੱਚ ਇੰਨਾ ਦਰਦ ਹੁੰਦਾ ਸੀ, ਚੌਵੀ ਘੰਟੇ ਤੜਫਦਾ ਹੀ ਹੈ ਇਹ। ਇੱਕ ਦਿਨ ਗੁਰੂ ਕਾ ਸਿੱਖ ਹੈ, ਉਹ ਸਵੇਰ ਵੇਲੇ ਇਹਦੇ ਮਹਿਲ ਦੀ ਅੱਗੇ ਦੀ ਲੰਘਦਾ ਹੈ, ਸੁਖਮਨੀ ਸਾਹਿਬ ਦੀ ਬਾਣੀ ਦਾ ਪਾਠ ਕਰੀ ਜਾਂਦਾ। ਇੱਦਾਂ ਅੱਗੇ ਤੁਰਿਆ ਜਾਂਦਾ ਨਾ ਸਿੱਖ, ਇੱਦਾਂ ਬਾਣੀ ਪੜ੍ਹਦੇ ਜਾਂਦੇ ਸੀ। ਜਦ ਤੱਕ ਸੁਖਮਨੀ ਸਾਹਿਬ ਦੀਆਂ ਪੰਕਤੀਆਂ ਕਹਿੰਦੇ ਇਹਦੇ ਕੰਨਾਂ 'ਚ ਪਈਆਂ ਤੇ ਇਹਨੂੰ ਥੋੜ੍ਹਾ ਆਰਾਮ ਮਿਲਿਆ।
ਬਾਣੀ ਕੰਨਾਂ ਚੋਂ ਪੈਣੀ ਬੰਦ ਹੋਈ, ਦੁੱਖ ਫਿਰ ਦਰਦ ਸ਼ੁਰੂ ਹੋ ਗਿਆ। ਇਹ ਆਪਣੇ ਪਹਿਰੇਦਾਰ ਨੂੰ ਆਵਾਜ਼ ਮਾਰ ਕਹਿੰਦਾ, ਜਿਹੜਾ ਆਓ ਬੰਦਾ ਤੁਰਿਆ ਜਾਂਦਾ, ਭੱਜ ਕੇ ਬੁਲਾ, ਕੋਈ ਇਲਹਾਮ ਗਾ ਰਿਹਾ ਹੈ, ਕੁਛ ਗਾ ਰਿਹਾ, ਉਹਦੇ ਗਾਉਣ ਨੇ ਮੇਰੇ ਦੁੱਖ ਨੂੰ ਘੱਟ ਕੀਤਾ ਹੈ। ਪਹਿਰੇਦਾਰ ਭੱਜ ਕੇ ਗਿਆ, ਭਾਈ ਕੌਣ? ਜਿਹੜਾ ਤੂੰ ਇਹ ਇਲਹਾਮ ਗਾ ਰਿਹਾ ਹੈ, ਜਿਹੜਾ ਤੂੰ ਇਹ ਕਲਾਮ ਗਾ ਰਿਹਾ ਹੈ, ਇਹ ਕਲਾਮ ਕਿਸ ਦਾ ਹੈ? ਸਿੱਖ ਨੇ ਕਿਹਾ, ਮੈਂ ਗੁਰੂ ਅਰਜਨ ਸਾਹਿਬ ਦਾ ਸਿੱਖ ਹਾਂ, ਇਹ ਮੇਰੇ ਗੁਰੂ ਅਰਜਨ ਸਾਹਿਬ ਦੀ ਬਾਣੀ ਦਾ ਕਲਾਮ ਹੈ। ਉਹਨਾਂ ਕਿਹਾ, ਸਾਡੇ ਮਾਲਕ ਨੇ ਬੁਲਾਇਆ। ਗੁਰਮੁਖੋ ਸਿੱਖ ਨੂੰ ਵਜੀਰ ਖਾਨ ਕੋਲ ਲੈ ਕੇ ਗਏ। ਉਹਨੇ ਕਿਹਾ, ਭਾਈ ਤੂੰ ਗੁਰੂ ਅਰਜਨ ਸਾਹਿਬ ਦਾ ਸਿੱਖ ਹੈ ਤੇ ਜਿਹੜਾ ਤੂੰ ਕਲਾਮ ਗਾ ਰਿਹਾ ਸੀ ਇਹਨੂੰ ਸੁਣਾ ਮੈਨੂੰ। ਉਹ ਸਿੱਖ ਨੇ ਗੁਰਮੁਖੋ ਵਜੀਰ ਖਾਨ ਨੂੰ, ਜਿਹੜਾ ਖੁਦ ਵੈਦ ਹੈ, ਉਹਨੂੰ ਸੁਖਮਨੀ ਸਾਹਿਬ ਦੀ ਬਾਣੀ ਸੁਣਾਈ, ਉਹਨੂੰ ਆਰਾਮ ਮਿਲਿਆ ਜੀ। ਉਹਨੇ ਕਿਹਾ, ਜਿਸ ਗੁਰੂ ਦੀ ਬਾਣੀ 'ਚ ਇੰਨੀ ਸਮਰੱਥਾ ਹੈ, ਉਹ ਮੇਰੇ ਤਨ ਦੇ ਰੋਗ ਨੂੰ ਸੁੱਖ ਦਿੰਦੀ ਹੈ, ਕਿਰਪਾ ਕਰ ਮੈਨੂੰ ਉਸ ਗੁਰੂ ਕੋਲ ਲੈ ਕੇ ਚੱਲ। ਗੁਰਮੁਖੋ ਤੜਫਦਾ ਹੋਇਆ ਸਰੀਰ ਦੇ ਨਾਲ ਉਹ ਅੰਮ੍ਰਿਤਸਰ ਪਹੁੰਚ ਗਿਆ ਦਿੱਲੀ ਦੀ ਧਰਤੀ ਤੋਂ। ਅੱਗੇ ਹਰਮੰਦਰ ਸਾਹਿਬ ਦੀ ਜਿਹੜਾ ਸੀ ਨਾ ਉਹ ਸਰੋਵਰ ਦੀ ਕਾਰ ਸੇਵਾ ਚੱਲਦੀ ਪਈ ਸੀ, ਉਹ ਸਿੱਖ ਗਾਰਾ ਕੱਢਦੇ ਪਏ ਸਨ ਵਿੱਚੋਂ। ਗੁਰੂ ਅਰਜਨ ਸਾਹਿਬ ਪਾਤਸ਼ਾਹ ਜਿਹੜੀ ਬੇਰੀ ਹੈ, ਬੇਰੀ ਦੇ ਥੱਲੇ ਨਿਵਾਸ ਕਰਦੇ ਸਨ ਬਹੁਤਾ ਸਮਾਂ, ਉੱਥੋਂ ਸੰਗਤਾਂ ਨੂੰ ਵੇਖਦੇ ਸਨ। ਬਾਬਾ ਬੁੱਢਾ ਸਾਹਿਬ ਟੋਕਰੀ ਲੈ ਕੇ ਇੱਦਾਂ ਗਾਰੇ ਦੀ ਸਿਰ ਤੇ ਤੁਰੇ ਆ ਰਹੇ ਨੇ। ਇੱਦਾਂ ਜਦੋਂ ਆਉਂਦੇ ਨੇ ਤੇ ਇੱਕਦਮ ਸਿੱਖ ਸੀ ਜਿਹੜਾ ਗੁਰੂ ਅਰਜਨ ਸਾਹਿਬ ਪਾਤਸ਼ਾਹ ਕੋਲ ਲੱਗਾ, ਪਾਤਸ਼ਾਹ ਇਹ ਬਾਦਸ਼ਾਹ ਦੀਆਂ ਬੇਗਮਾਂ ਦਾ ਨਵਾਬ ਹੈ, ਚੌਵੀ ਘੰਟੇ ਤੜਫਦਾ ਹੈ, ਪਾਤਸ਼ਾਹ ਕਿਰਪਾ ਕਰੋ ਰੋਗ ਮਿਟਾਓ ਇਹਦਾ। ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਆਓ ਤੁਰੇ ਆਉਂਦੇ ਨੇ ਬਾਬਾ ਬੁੱਢਾ ਸਾਹਿਬ, ਜਾਓ ਭਾਈ ਜਾ ਕੇ ਬਾਬਾ ਬੁੱਢਾ ਸਾਹਿਬ ਨੂੰ ਬੇਨਤੀ ਕਰ ਦਿਓ। ਗੁਰਮੁਖੋ ਗਾਰੇ ਦੀ ਟੋਕਰੀ ਸੁੱਟ ਕੇ ਨਾ ਬਾਬਾ ਬੁੱਢਾ ਸਾਹਿਬ ਤੇ ਟੋਕਰੀ ਹੱਥ ਖਾਲੀ ਪਕੜੀ ਸੀ ਤੇ ਤੁਰੇ ਆਉਂਦੇ ਨੇ। ਇੱਕਦਮ ਕਿਹਾ, ਬਾਬਾ ਬੁੱਢਾ ਕਿਰਪਾ ਕਰੋ ਰੋਗ ਮਿਟਾ ਦਿਓ ਮੇਰਾ। ਬਾਬਾ ਬੁੱਢਾ ਸਾਹਿਬ ਨੂੰ ਕਹਿਣ ਲੱਗੇ, ਇਤਿਹਾਸਕਾਰ ਕਹਿੰਦੇ ਥੋੜਾ ਰੋਸ ਆਇਆ ਇਸ ਗੱਲ ਦੇ ਉੱਤੇ ਵੀ ਗੁਰੂ ਦਰ ਦੇ ਉੱਤੇ ਪਹੁੰਚ ਕੇ ਗੁਰੂ ਕੋਲ ਜਾਂ ਮੇਰੇ ਕੋਲੇ ਕੀ ਲੈਣ ਆਇਆ, ਟੋਕਰੀ ਜ਼ੋਰ ਦੀ ਪੇਟ ਵਿੱਚ ਮਾਰੀ, ਤੜਫਣ ਲੱਗ ਪਿਆ ਜੀ। ਉਹ ਤੜਫ ਇੰਨਾ ਤੜਫਿਆ ਵੀ ਬੇਹੋਸ਼ ਹੋ ਗਿਆ। ਸਿੱਖ ਭੱਜ ਕੇ ਗਏ, ਉੱਠੇ, ਚੱਕਿਆ ਉਹਨੂੰ, ਗੁਰੂ ਪਾਤਸ਼ਾਹ ਕੋਲ ਲੈ ਕੇ ਗਏ। ਗੁਰੂ ਪਾਤਸ਼ਾਹ ਨੇ ਉਹਦੇ ਪਾਣੀ ਤਰੌਂਕਿਆ ਮੁਖ ਦੇ ਉੱਪਰ, ਪਾਣੀ ਤਰੌਂਕ ਕੇ ਹੋਸ਼ ਵਿੱਚ ਲਿਆਂਦਾ। ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਜਾ ਭਾਈ ਸੁਖਮਣੀ ਦੀ ਬਾਣੀ ਤੋਂ ਤੇਰੇ ਸੁੱਖ ਆਰੰਭ ਹੋਏ ਸਨ, ਕਿਉਂਕਿ ਸੁਖਮਨੀ ਸਾਹਿਬ ਦੀ ਬਾਣੀ ਗੁਰੂ ਕੋਲ ਸੁਣੀ ਸੀ ਨਾ ਪਹਿਲਾਂ। ਬਾਦਸ਼ਾਹ ਨੇ ਕਿਹਾ, ਜਾ ਭਾਈ ਸੁਖਮਨੀ ਸਾਹਿਬ ਦੀ ਗੁਰੂ ਦੀ ਬਾਣੀ ਤੋਂ, ਪਰਮੇਸ਼ਰ ਦੇ ਨਾਮ ਤੋਂ ਤੇਰੇ ਸੁੱਖ ਆਰੰਭ ਹੋਏ ਸਨ, ਇਸੇ ਬਾਣੀ ਤੇ ਪ੍ਰਭੂ ਦੇ ਨਾਮ ਦੇ ਵਿੱਚੋਂ ਤੈਨੂੰ ਸੁੱਖ ਮਿਲਣੇ ਨੇ। ਸੁਖਮਨੀ ਸਾਹਿਬ ਪੜ੍ਹਿਆ ਕਰੀ ਰੋਜ਼ਾਨਾ, ਤੈਨੂੰ ਸੁੱਖ ਮਿਲੇਗਾ।
ਗੁਰਮੁਖੋ ਸੀ ਉਹ ਮੁਸਲਮਾਨ, ਪਰ ਇਤਿਹਾਸਕਾਰ ਕਹਿੰਦੇ ਨੇ ਜਦ ਤੱਕ ਉਹ ਜਿਉਂਦਾ ਰਿਹਾ ਸੁਖਮਨੀ ਸਾਹਿਬ ਦੀ ਬਾਣੀ ਪੜ੍ਹੇ ਤੋਂ ਬਿਨਾਂ ਕਦੇ ਮੁਖ ਵਿੱਚ ਪਾਣੀ ਨਹੀਂ ਸੀ ਪਾਉਂਦਾ। ਉਹਦਾ ਨਾਮ ਸੀ ਵਜੀਰ ਖਾਨ, ਬੜਾ ਸ਼ਰਧਾਲੂ ਹੋਇਆ ਇਹ। ਇਸ ਕਰਕੇ ਜਦੋਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੂੰ ਤਸੀਹੇ ਦਿੱਤੇ ਜਾਂਦੇ ਨੇ ਔਰ ਉਸ ਤੋਂ ਬਾਅਦ ਜਦੋਂ ਗੁਰੂ ਹਰਗੋਬਿੰਦ ਸਾਹਿਬ ਨੂੰ ਫਿਰ ਕਿਲ੍ਹੇ 'ਚ ਕੈਦ ਕੀਤਾ ਜਾਂਦਾ ਹੈ, ਇਤਿਹਾਸ ਕਹਿੰਦੇ ਨੇ ਇਹ ਵਜੀਰ ਖਾਨ ਨੇ ਬੜੀ ਮਦਦ ਕੀਤੀ ਵੀ ਰੱਬ ਦੇ ਫਕੀਰਾਂ ਦੀ ਜਾਤ ਰੱਬ ਵਰਗੀ ਹੁੰਦੀ ਏ। ਜਹਾਂਗੀਰ, ਤੂੰ ਗੁਰੂ ਨਾਨਕ ਦੀ ਜੋਤ ਨੂੰ ਕੈਦ ਕਰਕੇ ਬੈਠਾ, ਤੈਨੂੰ ਸੁੱਖ ਕੋਈ ਨਹੀਂ ਜੇ ਮਿਲਣਾ। ਤੋ ਗੁਰਮੁਖੋ ਕਹਿਣ ਦਾ ਭਾਵ ਕਿ ਇਹ ਜਿਹੜੀ ਸੁਖਮਨੀ ਦਾ ਅਰਥ ਹੈ ਪ੍ਰਭੂ ਦਾ ਨਾਮ, ਪਰਮੇਸ਼ਰ ਦੇ ਨਾਮ ਦੇ ਵਿੱਚ ਹੀ ਸੁੱਖ ਹਨ। ਤੋ ਇਸ ਕਰਕੇ ਇਹ ਗੁਰਮੁਖੋ ਅੱਡ ਦੀ ਭੂਮਿਕਾ ਸੀ, ਆਪਣੀ ਸਮਾਂ ਸਮਾਪਤੀ ਵੱਲ ਹੋ ਗਿਆ। ਇਸ ਕਰਕੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਸੁਖਮਨੀ ਸਾਹਿਬ ਪੜ੍ਹਨ ਵਿੱਚ ਸੌਖੀ ਹੈ ਇਹ ਬਾਣੀ। ਜੇ ਬਾਹਰੀ ਤੌਰ ਤੇ ਵੇਖੀ ਤਾਂ ਪੜ੍ਹਨ ਤੇ ਤੁਹਾਨੂੰ ਸੌਖੀ ਵੀ ਲੱਗਦੀ ਹੈ, ਪਰ ਕਈ ਵਾਰ ਕਿਉਂਕਿ ਅਸੀਂ ਸੌਖੀ ਲੱਗਦੀ, ਸਾਡੇ ਸੁਖਮਨੀ ਸਾਹਿਬ ਸੁਸਾਇਟੀਆਂ ਬਣੀਆਂ ਹੋਈਆਂ ਨੇ, ਬੀਬੀਆਂ ਭੈਣਾਂ ਸੁਖਮਨੀ ਸਾਹਿਬ ਦਾ ਪਾਠ ਕਰਦੀਆਂ ਨੇ, ਤਾਂ ਇਹ ਵੀ ਹੁੰਦਾ ਵੀ ਗਲਤੀਆਂ ਅਸੀਂ ਬਹੁਤ ਕਰਦੇ ਹਾਂ ਇਹਦੇ ਵਿੱਚ, ਗਲਤੀਆਂ ਪੜ੍ਹਨ ਵਿੱਚ ਬਹੁਤ ਕਰਦੇ ਹਾਂ ਅਸੀਂ। ਤਾਂ ਇਸ ਕਰਕੇ ਇਹਦਾ ਆਪਾਂ ਜਿਹੜਾ ਸ਼ੁੱਧ ਉਚਾਰਨ ਹੈ ਉਹ ਵੀ ਆਪਾਂ ਨਾਲ ਨਾਲ ਵਿਚਾਰਿਆ ਕਰਾਂਗੇ ਤੇ ਯਤਨ ਕਰਿਆ ਕਰਾਂਗੇ ਵੀ ਇੱਕੋ ਜਿਹੜੀ ਪੌੜੀ ਹੈ ਉਹਦੀ ਆਪਾਂ ਵਿਚਾਰ ਕਰੀਏ ਤੇ ਉਹ ਪੌੜੀ ਆਪਾਂ ਪਹਿਲਾਂ ਜਿਹੜਾ ਸੀ ਉਹ ਉਚਾਰਨ ਕਰੀਏ, ਨਾਲ ਨਾਲ ਉਚਾਰਨ ਵੀ ਨਾਲ ਕਰਿਆ ਕਰਾਂਗੇ, ਸ਼ੁੱਧ ਇਹਦਾ ਉਚਾਰਨ ਵੀ ਆਪਾਂ ਸਿੱਖਣਾ ਤੇ ਨਾਲ ਨਾਲ ਇਹਦੀ ਆਪਾਂ ਜਿਹੜੀ sabadvichar ਹੈ, ਕਥਾ ਵਿਚਾਰ ਹੈ ਗੁਰਮੁਖ, ਉਹ ਵੀ ਆਪਾਂ ਜਿਹੜੀ ਹੈ ਉਹ ਨਾਲ ਨਾਲ ਕਰਿਆ ਕਰਨੀ ਹੈ। ਇਸ ਕਰਕੇ ਹਾਜ਼ਰੀਆਂ ਭਰਦੇ ਰਹੋ। ਕੱਲ੍ਹ ਤੋਂ ਜਿਹੜੀ ਹੈ ਸੁਖਮਨੀ ਸਾਹਿਬ ਦੀ ਆਪਾਂ ਜਿਹੜੀ ਗੁਰਮੁਖੋ sabadvichar ਹੈ ਉਹ ਆਪਾਂ ਪਹਿਲੇ ਸ਼ਲੋਕ ਤੋਂ ਆਰੰਭ ਕਰਾਂਗੇ ਜੀ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।